ਕੌਣ ਆਉਂਦਾ ਜੀ ਕਾਲਾ?
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕੀ
ਪ੍ਰੋਪਰ ਆਈਡੀ ਕੀ ਕਰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਦੇਰ- ਦੇਰ ਤੋਂ ਸੋਚ ਰਹੇ ਸੀ ਵੀ ਸਾਡੇ ਸਵਰਗੀ ਗਾਇਕਾਂ ਦੇ ਮੇਲੇ ਥਾਂ ਥਾਂ ਮਨਾਏ ਜਾਂਦੇ ਆ ਤੇ ਪਰ ਬਠਿੰਡੇ ਦੇ ਸਾਡੇ ਕਿਸੇ ਕਲਾਕਾਰ ਦਾ ਮੇਲਾ ਨਹੀਂ ਮਨਾਇਆ ਜਾਂਦਾ ਸੀ। ਅਸੀਂ ਇਹ ਉਪਰਾਲਾ ਕੀਤਾ ਹੈਗਾ, ਜਿਹੜੇ ਬਠਿੰਡੇ ਦੇ ਗਾਇਕ ਆ ਪੁਰਾਣੇ, ਗੁਰਚਰਨ ਮਾਹੀ, ਜੋਗਿੰਦਰ ਰਫੀ, ਰਣਜੀਤ ਜ਼ਹਿਰੀ ਅਤੇ ਆਪਣੇ ਅ, ਹੋਰ ਬਹੁਤ ਸਾਰੇ ਕਲਾਕਾਰ ਨੇ ਤੇ ਉਹ ਲਿਸਟ ਤੋਂ ਪਤਾ ਲੱਗਦਾ, ਸਾਰੇ ਲਿਖੇ ਹੋਏ ਸਾਡੇ ਕੋਲੇ। ਅਸੀਂ ਇਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਮੇਲਾ ਮਨਾਉਣ ਦਾ ਇਹ ਫੈਸਲਾ ਕੀਤਾ ਹੈਗਾ ਤੇ ਉਹ ਪੋਸਟਰ ਰਿਲੀਜ਼ ਕੀਤਾ ਅੱਜ ਅਸੀਂ। ਤੇ ਇਸ ਮੰਚ ਦਾ ਨਾਂ ਹੈ ਸਵਰਗੀ Amar Singh chamkila ਅਤੇ ਬੀਬਾ ਅਮਰਜੋਤ ਯਾਦਗਾਰੀ ਮੰਚ। ਇਹਦੇ ਵੱਲੋਂ ਮੇਲੇ ਹੋਇਆ ਕਰਨਗੇ ਤੇ
ਜੇ ਆਪਾਂ ਗੱਲ ਕਰੀਏ, ਮਾਲਵਾ ਜਿਹੜਾ ਹੈ ਇਹ ਮੇਲਿਆਂ ਦੇ ਵਿੱਚ ਪਛੜ ਚੁੱਕਿਆ ਹੈ, ਦੂਸਰੇ ਜਦੋਂ ਕਿ ਮਾਝਾ ਮਾਝਾ ਦੁਆਬਾ ਅੱਗੇ ਜਾ ਰਿਹਾ, ਕੀ ਕਾਰਨ ਹੈ ਮਾਲਵਾ ਪਿੱਛੇ ਹੈ?
ਬਸ ਇੱਧਰ ਆਓ ਤੁਸੀਂ ਮੂਹਰੇ। ਮੂਹਰੇ ਆਓ।
ਕਾਰਨ ਇਹ ਹੈ ਵੀ ਕਿਸੇ ਨੇ ਸੋਚੇ ਨਹੀਂ ਕਦੇ ਵੀ ਉਹਨੂੰ ਯਾਦ ਕੀਤਾ ਜਾਵੇ। ਸਾਡੇ ਸਵਰਗੀ ਗਾਇਕਾਂ ਨੂੰ ਤਾਂ ਸਾਰੇ ਭੁੱਲ ਹੀ ਗਏ, ਕਈਆਂ ਦਾ ਫੋਟੋ ਵੀ ਨਹੀਂ ਯਾਦ ਉਹਨਾਂ ਦੀ ਵੀ ਕਿਹੋ ਜਿਹੇ ਸੀਗੇ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਹੈਗਾ ਵੀ ਉਹਨਾਂ ਨੂੰ ਸਾਹਮਣੇ, ਸਾਡੇ ਸਰੋਤਿਆਂ ਦੇ ਸਾਹਮਣੇ ਲਿਆਂਦਾ ਜਾਵੇ।
ਕਦੋਂ ਤੋਂ ਸ਼ੁਰੂ ਕੀਤਾ ਜਾਊਗਾ ਜੀ?
ਹਾਂਜੀ।
ਕਦੋਂ ਤੋਂ ਸ਼ੁਰੂ ਕੀਤਾ ਜਾਊਗਾ?
ਬਸ ਸ਼ੁਰੂਆਤ ਹੀ ਹੁਣ ਸ਼ੁਰੂਆਤ ਚੱਲ ਪਈ, ਸਾਰੇ ਪਾਸੋਂ ਜੋ ਸਾਨੂੰ ਆਉਣ ਲੱਗ ਗਿਆ, ਸੁਨੇਹੇ ਆਉਣ ਲੱਗ ਗਏ। ਬਾਕੀ ਕਲਾ ਕਲਾਕਾਰਾਂ ਦੇ ਵੀ ਆਉਂਦੇ ਆ, ਸੁਨਾਮ ਤੋਂ ਵੀ ਆਇਆ, ਨਾਭੇ ਤੋਂ ਵੀ ਆਇਆ ਵੀ ਅਸੀਂ ਤੁਹਾਡੇ ਨਾਲ ਹਾਂ। ਅਸੀਂ ਬਹੁਤ ਵੱਡਾ ਮੇਲਾ ਮਨਾਵਾਂਗੇ ਜੀ, ਛੋਟਾ ਨਹੀਂ।
ਰਿਸਪਾਂਸ ਮਿਲ ਰਿਹਾ ਕਲਾਕਾਰਾਂ ਦਾ ਫਿਰ?
ਹਾਂ ਜੀ, ਮਿਲ ਰਿਹਾ। ਲੁਧਿਆਣੇ ਤੋਂ ਸਾਡੇ ਬੀਬਾ ਅਮਰਜੋਤ ਜੀ, ਵੱਡੀ ਭੈਣ ਜਸਵੰਤ ਜੋਤ ਜੀ, ਇਹ ਵੀ ਪਹੁੰਚੇ ਹੋਏ ਆ। ਪਹਿਲਾਂ ਵੀ ਆਏ ਸੀ, ਅਰਦਾਸ ਕਰਾ ਕੇ ਸ਼ੁਰੂ ਕਰਾ ਗਏ ਸਾਨੂੰ ਤੇ ਅੱਜ ਵੀ ਆ ਖੜੇ ਸਾਡੇ ਨਾਲ, ਇਹ ਸਾਡੇ ਨਾਲ।
ਹੋਰ ਵੀ ਕਲਾਕਾਰਾਂ ਦੇ ਨਾਲ ਜਿਹੜੇ ਦੁੱਖ ਸੁੱਖ ਦੇ ਵਿੱਚ ਖੜਾ ਰਹੇ ਹੋਣ?
ਦੁੱਖ ਸੁੱਖ ਤਾਂ ਖੜਾਂਗੇ ਜਦੋਂ ਇਕੱਠ ਹੋ ਗਿਆ, ਜਦੋਂ ਪੰਚਾਇਤ ਹੀ ਬਣ ਗਈ, ਇਹ ਪੰਚਾਇਤ ਕੰਮ ਕਰੂਗੀ। ਬਾਕੀ ਸਾਡੇ ਐਮਸੀ ਸਾਹਿਬ ਸਾਡੇ ਨਾਲ ਖੜੇ ਆ, ਸ਼ਿੰਦਾ ਜੀ, ਇਹ ਸਾਨੂੰ ਸਹਿਯੋਗ ਬਹੁਤ ਦਿੰਦੇ ਆ।
ਹਾਂਜੀ ਬਾਈ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਪੋਸਟਰ ਰਿਲੀਜ਼ ਕੀਤਾ ਗਿਆ?
ਹਾਂਜੀ, ਮੇਰਾ ਨਾਮ ਅਮਰਜੋਤ ਬਠਿੰਡਾ। ਸਾਡੇ ਉਸਤਾਦ ਸਵਰਗੀ Amar Singh chamkila ਤੇ ਅਮਰਜੋਤ ਦੀ ਯਾਦ ਵਿੱਚ ਮੇਲਾ ਕਰਵਾ ਕਰਵਾ ਕਰ- ਕਰਵਾ ਰਹੇ ਹੈਗੇ ਤੇ ਜਿਹੜੇ ਸਵਰਗੀ ਸਾਡੇ ਸਿੰਗਰ ਸੀਗੇ ਪੁਰਾਣੇ, ਤੇ ਉਹਨਾਂ ਨੂੰ ਵੀ ਉਹਨਾਂ ਦੀ ਵੀ ਯਾਦ ਤਾਜ਼ਾ ਰੱਖਾਂਗੇ ਤੇ ਸਾਰੇ ਸਿੰਗਰ ਇਕੱਠੇ ਹੋ ਕੇ ਅਸੀਂ ਸਾਰੇ ਹੈਲਪ ਕਰਾ ਰਹੇ ਹਾਂ, ਸਾਰੇ ਮਦਦ ਕਰਾ ਰਹੇ ਹਾਂ। ਜੇ ਕਿਸੇ ਦੀ ਇੱਛਾ ਹੈਗੀ ਮਦਦ ਕਰਾਉਣ ਦੀ, ਹੈਲਪ ਕਰਾਉਣ ਦੀ, ਤੇ ਕਰਾ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਾਰੇ ਬਠਿੰਡੇ ਦੇ ਕਲਾਕਾਰ ਇਕੱਠੇ ਹੋ ਗਏ ਇੱਕ ਮੰਚ ਤੇ?
ਹਾਂਜੀ।
ਹਾਂਜੀ ਮੈਡਮ ਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਜਸਵੰਤ ਕੌਰ ਜੀ, ਮੈਂ amarjot ਦੀ ਸਿਸਟਰ ਹਾਂ ਅਤੇ ਮੈਂ ਲੁਧਿਆਣੇ ਤੋਂ ਆਈ ਹਾਂ। ਅਤੇ ਇਹ ਜਿਹੜੇ ਕਲਾਕਾਰ ਉਪਰਾਲਾ ਕਰ ਰਹੇ ਆ ਨਾ amarjot ਚਮਕੀਲਾ ਮੰਚ, ਅਤੇ ਮੈਂ ਉਹਦੇ ਵਿੱਚ ਇਹਨਾਂ ਦੇ ਨਾਲ ਆ ਹਰ ਵੇਲੇ ਖੜ੍ਹੀ। ਅਤੇ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਜਿਹੜੇ ਸਵਰਗੀ ਕਲਾਕਾਰ ਆ ਨਾ, ਉਹਨਾਂ ਦਾ ਇਹ ਕਰਵਾ ਰਹੇ ਆ ਮੇਲਾ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕੀ ਪ੍ਰੋਗਰਾਮ ਸੀ ਅੱਜ?
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਬਲਵੀਰ ਚੋਟੀਆਂ। ਤੇ ਅੱਜ ਦਾ ਜਿਹੜਾ ਸਾਡਾ ਇਕੱਠੇ ਹੋਣ ਦਾ ਮਕਸਦ ਹੈ, ਇਹ amarjot ਤੇ ਚਮਕੀਲਾ ਜੀ ਨਾਂ ਤੇ ਇੱਕ ਕਲੱਬ ਬਣਿਆ ਸਾਡਾ, ਯਾਦਗਾਰੀ ਸੱਭਿਆਚਾਰਕ ਮੰਚ ਬਣਾਇਆ। ਇਸ ਦੇ ਜ਼ਰੀਏ ਅਸੀਂ ਜਿੰਨੇ ਵੀ ਸਾਡੇ ਤੋਂ ਵਿਛੜ ਗਏ ਕਲਾਕਾਰ, ਪੁਰਾਣੇ ਜਾਂ ਨਵੇਂ, ਛੋਟੀ ਉਮਰ ਵਾਲੇ ਵੀ ਵਿਚਾਰੇ, ਉਹਨਾਂ ਦੀ ਯਾਦ ਨੂੰ ਅਸੀਂ ਤਾਜ਼ਾ ਰੱਖਣ ਲਈ ਇੱਕ ਮੇਲਾ ਕਰਾ ਰਹੇ ਹਾਂ ਅਕਤੂਬਰ ਦੇ ਵਿੱਚ। ਤੇ ਉਸ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਤੇ ਰਲ ਮਿਲ ਕੇ ਸਾਰੇ ਹੰਭਲਾ ਮਾਰਾਂਗੇ। ਤੇ ਆਮ ਸਰੋਤਿਆਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਹਿਯੋਗ ਦੇ ਸਕਦੇ ਹੋ ਕਲਾਕਾਰਾਂ ਨੂੰ, ਤੇ ਸਾਰੇ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ। ਅਕਤੂਬਰ ਦੇ ਵਿੱਚ ਅਸੀਂ ਸਾਂਝਾ ਇੱਕ ਮੇਲਾ ਕਰਾਵਾਂਗੇ ਸਾਰਿਆਂ ਦੀ ਯਾਦ ਨੂੰ ਸਮਰਪਿਤ।
ਅਹ ਬਠਿੰਡੇ ਦੇ ਕਲਾਕਾਰ ਪੂਰੇ ਇੱਕ ਮੰਚ ਤੇ ਇਕੱਠੇ ਹੋ ਗਏ ਆ।
ਹਾਂ ਹਾਂ, ਬਠਿੰਡੇ ਦੇ ਕਲਾ ਸਾਰੇ ਕਲਾਕਾਰ ਇਕੱਠੇ ਹੀ ਹੈ, ਜਿਹੜੇ ਨਹੀਂ ਆਏ ਉਹਨਾਂ ਵੱਲੋਂ ਵੀ ਸਾਰਿਆਂ ਵੱਲੋਂ ਓਕੇ ਦੀ ਰਿਪੋਰਟ ਹੀ ਸਾਰੀ। Thank you.
ਹਾਂਜੀ ਵੀਰ ਜੀ, ਕੀ ਨਾਮ ਆ ਤੇ ਅੱਜ ਇਕੱਠੇ ਹੋਏ ਸੀ, ਕੀ ਮਸਲਾ ਕੀ ਸੀਗਾ?
ਅ, ਬਾਈ ਜੀ, ਸਭ ਤੋਂ ਪਹਿਲਾਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪੰਜਾਬੀ ਲੋਕ ਗਾਇਕ ਅਮਰਜੀਤ ਨਗੀਨਾ ਊਸ਼ਾ ਮਣੀ ਜੀ। ਤੇ ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਹਾਂ ਵੀ ਜਿੰਨੇ ਵੀ ਸਾਡੇ ਭਰਾ ਹਨਾ ਅ, ਸਵਰਗੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਮੇਲਾ ਕਰਾ ਰਹੇ ਹਾਂ ਵੀ ਆਏ ਸਾਲ ਹੀ ਮੇਲਾ ਹੋਇਆ ਕਰੂਗਾ ਸਵਰਗੀਆਂ ਦੀ ਯਾਦ ਦੇ ਵਿੱਚ। ਤੇ ਇਹ ਬਾਈ ਅਵਤਾਰ ਚਮਕ ਵੱਲੋਂ, ਬਾਈ ਰੂਪਕਾਰੀ ਘਾਰੂ ਜੀ ਵੱਲੋਂ ਤੇ ਨੀਲਮ ਚੌਹਾਨ ਜੀ, ਅਮਨਜੋਤ ਜੀ ਤੇ ਜਿੰਨੇ ਵੀ ਬਠਿੰਡੇ ਦੇ ਸਿੰਗਰ ਬਲਵੀਰ ਚੋਟੀਆਂ ਜੀ, ਸਾਰਿਆਂ ਦਾ ਮੈਂ ਕਈਆਂ ਦਾ ਨਾਂ ਨਹੀਂ ਲੈ ਸਕਦਾ। ਪ- ਪ- ਸਾਡੇ ਭੈਣ ਜੀ ਆਏ ਆ ਅ, ਜਸਵੰਤ ਕੌਰ ਜੀ। ਤੇ ਸ- ਜਿਹੜਾ ਸਾਡਾ ਸੱਭਿਆਚਾਰ ਮੰਚ ਬਣਿਆ ਸੀ ਅਮਰ ਸਿੰਘ ਚਮਕੀਲਾ ਜੀ ਤੇ ਸਾਡੇ ਮਾਤਾ ਸ਼੍ਰੀ ਅ, ਅਮਰਜੋਤ ਜੀ, ਅਸੀਂ ਸਾਰਾ ਉਹਨਾਂ ਦੇ ਪਰਿਵਾਰ ਚੋਂ ਹੀ ਅਸੀਂ, ਉਹਨਾਂ ਦਾ ਸ- ਸਾਰੇ ਸਿੰਗਰ ਆ ਜਿਹੜੇ ਉਹਨਾਂ ਦਾ ਪਰਿਵਾਰ ਦੇ ਵਿੱਚੋਂ ਹੀ ਅਸੀਂ, ਉਹਨਾਂ ਦਾ ਪਰਿਵਾਰ ਹੀ ਅਸੀਂ। ਤੇ ਇਸ ਗੱਲ ਨੂੰ ਇਸ ਗੱਲ ਨੂੰ ਵਿਸ਼ਾ ਵਿਸ਼ੇ ਨੂੰ ਅਸੀਂ ਰੱਖਦੇ ਹੋਏ ਤੇ ਇਹ ਜਿਹੜਾ ਅ, ਸੱਭਿਆਚਾਰਕ ਅ, ਇਹ ਮੇਲਾ ਦਾ ਰੱਖਿਆ ਸੀਗਾ, ਉਸ ਵਿਸ਼ੇ ਦੇ ਵਿੱਚ ਹੁਣ ਜਿਹੜਾ ਸਵਰਗੀ ਕਲਾਕਾਰ ਹੈ ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਮਨਾਇਆ ਜਾ ਕ- ਜਾਇਆ ਕਰੂਗਾ ਸਾਰੇ ਅ, ਮਤਲਬ ਕਿ ਆਉਂਦੇ ਸਾਲ। ਤੇ ਬਾਕੀ ਤਰੀਕ ਤੁਹਾਨੂੰ ਬਾਈ ਅਵਤਾਰ ਚਮਕ ਜੀ, ਰੂਪ ਘਾਰੂ ਜੀ ਤੇ ਜਸਵੰਤ ਕੌਰ ਜੀ, ਸਾਡੇ ਭੈਣ ਜੀ ਨੀਲਮ ਚੌਹਾਨ ਜੀ, ਇਹ ਅਸੀਂ ਮਿੱਥ ਕੇ ਤੁਹਾਨੂੰ ਸਾਰੇ ਰਲ ਮਿਲ ਕੇ ਤਰੀਕ ਤੁਹਾਨੂੰ ਫਾਈਨਲ ਕਰਾਂਗੇ। ਅੱਜ ਪੋਸਟਰ ਰਿਲੀਜ਼ ਕੀਤਾ ਅਸੀਂ ਤੇ ਤੁਹਾਡੇ ਤੱਕ ਪਹੁੰਚ ਹੀ ਜਾਣਾ ਉਹ। ਤੇ ਬਾਕੀ ਜਿੰਨੇ ਵੀ ਰੱਬ ਵਰਗੇ ਸਰੋਤੇ ਆ ਸਾਡੇ, ਜਿਹੜੇ ਸਾਨੂੰ ਪਿਆਰ ਕਰਦੇ ਆ, ਭੈਣ ਭਾਈ, ਤੇ ਅਸੀਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਵਾਂਗੇ ਵੀ ਸਾਡਾ ਸਾਥ ਤੁਸੀਂ ਦੇ ਸਕਦੇ ਹੋ, ਪਰ ਸਾਡਾ ਮੰਗ ਪੱਤਰ ਕੋਈ ਨਹੀਂ ਵੀ ਤੁਸੀਂ ਸਾਡੀ ਮਦਦ ਕਰੋ, ਵੀ ਸਾਡਾ ਸਹਿਯੋਗ ਜ਼ਰੂਰ ਦੇ ਸਕਦੇ ਹੋ, ਸਾਡੇ ਨਾਲ ਮਿਲ ਕੇ ਕੋਈ ਸਾਨੂੰ ਸੁਝਾਅ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, thanks.
ਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਨੀਲਮ ਚੌਹਾਨ ਬਠਿੰਡਾ ਜੀ। ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਹਾਂ, Amar Singh chamkila ਬੀਬਾ amarjot ਜੀ ਯਾਦਗਾਰੀ ਮੰਚ, ਉਹਦੀ ਮੀਟਿੰਗ ਹੋਈ ਸੀ। ਅੱਜ ਅਸੀਂ ਉਹਦੇ ਪੋਸਟਰ ਰਿਲੀਜ਼ ਕਰਨ ਦੇ ਵਿਸ਼ੇ ਤੇ ਇਕੱਠੇ ਹੋਏ ਹਾਂ ਜੀ। ਪੋਸਟਰ ਰਿਲੀਜ਼ ਕਰਤਾ ਜੀ ਔਰ ਸਾਡੇ ਜੋ ਮੰਚ ਦੇ ਜੋ ਮੈਂਬਰ ਜਾਂ ਪ੍ਰਧਾਨ ਜੋ ਵੀ ਸਾਰੇ ਹਾਜ਼ਰ ਨੇ, ਬਾਈ ਅਵਤਾਰ ਚਮਕ ਸਾਹਿਬ, ਆਪਣਾ ਰੂਪ ਘਾਰੂ ਜੀ, ਬਾਈ ਜੀ ਆਸਟ੍ਰੇਲੀਆ ਬੈਠੇ ਨੇ, ਮਿਸਟਰ ਬੀਨ ਜੀ ਔਰ ਬਾਈ ਬੱਬਲ ਵਾਲੀਆ ਜੀ ਜੋ ਸੈਕਟਰੀ ਨੇ, ਉਹ ਹਾਜ਼ਰ ਨੇ। ਇੱਧਰ ਸਾਡੇ ਭੈਣ ਜੀ ਖੜੇ ਨੇਗੇ ਮਨਜੋਤ ਕੌਰ, ਬਾਈ ਜੀ ਵੀ ਪਹੁੰਚਣਗੇ, ਉਹ ਕਿਤੇ ਬਾਹਰ ਹੋਏ ਗਏ ਹੋਏ ਨੇਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬੀ ਲੋਕ ਗਾਇਕ ਨੇ ਸਾਡੇ ਉਸਤਾਦ ਮਨਜੀਤ ਕੌਰ ਬਠਿੰਡਾ ਜੀ, ਉਹ ਵੀ ਪਹੁੰਚ ਗਏ। ਇੱਧਰ ਸਾਰੇ ਸਾਡੇ ਚਰਨਜੀਤ ਕੌਰ, ਬਾਈ ਪੱਪੀ ਸਾਹਿਬ ਇੱਧਰ ਸਾਡੇ ਬਹੁਤ ਹੀ ਸਤਿਕਾਰਯੋਗ ਪੱਪੀ ਖਿਓ ਵਾਲੀ ਔਰ ਅਮਨਜੋਤ ਜੀ, ਬਾਈ ਹਰਦੀਪ ਸਿੰਘ ਸਿੱਧੂ, ਅਵਤਾਰ ਚਮਕ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਨੀਅਰ ਵੱਡੇ ਬਾਈ ਜੀ ਨੇ ਔਰ ਬਾਈ ਨਗੀਨਾ ਸਾਹਿਬ, ਊਸ਼ਾ ਮਨੀ ਜੀ, ਸਾਡੀ ਭੈਣ ਬੱਬੀ, ਬਾਈ ਜੀ ਨਹੀਂ ਪਹੁੰਚੇ, ਆਦੀਵਾਲ ਸਾਹਿਬ, ਪੂਰਨ ਆਦੀਵਾਲ ਸਾਹਿਬ, ਬਾਈ ਅਮਰ ਬਾਵਾ, ਮਨਜੀਤ ਮਣੀ ਗਾਇਕ ਜੋੜੀ ਬਹੁਤ ਅੱਛੇ ਗਾਇਕ ਨੇ ਔਰ ਸਾਡੇ ਮਾਸੀ ਜੀ, ਸਾਡੇ ਮਾਤਾ ਜੀ ਅਮਰਜੋਤ ਕੌਰ ਦੇ ਵੱਡੇ ਸਿਸਟਰ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਮੈਂ ਨੀਲਮ ਚੌਹਾਨ ਤੇ ਮੈਡਮ ਰੁਪਿੰਦਰ ਰਿੰਪੀ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬਾਈ ਜੀ ਬਲਵੀਰ ਚੋਟੀਆ ਸਾਹਿਬ, ਉਹ ਵੀ ਆ ਕੇ ਗਏ ਨੇ। ਸਾਰਿਆਂ ਦਾ, ਜੋ ਨਹੀਂ ਪਹੁੰਚੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਪਹੁੰਚ ਗਏ ਉਹਨਾਂ ਦਾ ਵੀ ਧੰਨਵਾਦ, ਸਾਰਿਆਂ ਦਾ ਸਤਿਕਾਰ ਜੀ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਜਿੰਨੇ ਵੀ ਸਰੋਤੇ ਦੂਰੋਂ ਨੇੜੇ ਸੁਣਨਗੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੁਬਾਰਾ। ਹਾਂਜੀ, ਜਿਹੜਾ ਅੱਜ ਮੇਰੇ ਬਠਿੰਡੇ ਦੇ ਕਲਾਕਾਰ, ਮੇਰੇ ਵੱਡੇ ਛੋਟੇ ਵੀਰਾਂ ਨੇ, ਕਲਾਕਾਰ ਜਿੰਨੇ ਵੀ ਕਲਾਕਾਰ ਆ, ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ, ਇਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕਿਉਂਕਿ ਜਿੰਨੇ ਵੀ ਸਾਡੇ ਇੱਥੇ ਕੋਈ ਕਲਾਕਾਰ ਹੈ, ਉਹਨਾਂ ਦੇ ਸਵਰਗਵਾਸੀ ਕਲਾਕਾਰ ਨੇ, ਉਹਨਾਂ ਬਾਰੇ ਕਿਸੇ ਨੇ ਵੀ ਸੋਚਿਆ ਨਹੀਂ ਸੀ। ਜੇ ਇਹਨਾਂ ਨੇ ਉਪਰਾਲਾ ਕੀਤਾ, ਇਹਦੇ ਨਾਲ ਨਾਲ ਇਹਨਾਂ ਨੇ ਇਹ ਵੀ ਉਪਰਾਲਾ ਕੀਤਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੂੰ ਕੋਈ ਦਵਾਈ ਵੱਲੋਂ ਆਏ ਨੇ ਬਿਮਾਰ ਮਰੀਜ਼, ਉਹਨਾਂ ਨੂੰ ਵੀ ਮਦਦ ਕੀਤੀ ਜਾਊਗੀ। ਜਿਹੋ ਜਿਹੇ ਕਿ ਆਪਣੀ ਸੰਸਥਾ ਦੇ ਇਹਨਾਂ ਦੇ ਕੋਈ ਆਪਣੇ ਭੈਣ ਭਰਾ ਜਿਹੜੇ ਕਮੇਟੀ ਦੇ ਮੈਂਬਰ ਜਾਂ ਲਾਓ ਜਾਂ ਸੰਸਥਾ ਦੇ ਮੈਂਬਰ ਲਾਓ, ਇਹਨਾਂ ਦਾ ਜਿਸ ਤਰ੍ਹਾਂ ਵੀ ਇਹਨਾਂ ਦੀ ਇੱਕ ਪੰਚਾਇਤ ਬਣ ਕੇ ਅੱਗੇ ਆਈ ਆ, ਜਿਸ ਤਰ੍ਹਾਂ ਵੀ ਇਹ ਕਹਿਣਗੇ ਉਸੇ ਤਰ੍ਹਾਂ ਜਿੰਨਾ ਕੁ ਸਾਡੇ ਕੋਲੇ ਕੋਈ ਫੰਡ ਇਕੱਠਾ ਹੋਵੇਗਾ ਜਾਂ ਅਸੀਂ ਆਪ ਕਰ ਸਕਾਂਗੇ, ਉਹ ਅਸੀਂ ਜ਼ਰੂਰ ਮਦਦ ਕਰਾਂਗੇ। ਇਸ ਦੇ ਨਾਲ ਨਾਲ ਜੇ ਕੋਈ ਗਰੀਬ ਬੱਚੇ ਆ ਜਿਨ੍ਹਾਂ ਕੋਲ ਕੋਈ ਕਿਤਾਬਾਂ ਕਾਪੀਆਂ ਜਾਂ ਕੋਈ ਹੋਰ ਛੋਟੀ ਮੋਟੀ ਮਦਦ ਜਿੰਨੀ ਕੁ ਅਸੀਂ ਕਰਨ ਜੋਗਰੇ ਉਨੀ ਕੁ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।